ਖੁੱਲ੍ਹ ਗਿਆ ਡਬਲ ਮਰਡਰ ਦੇ ਪਿੱਛੇ ਦਾ ਰਾਜ਼। ਰਾਹੁਲ ਤੇ ਗੁਲਸ਼ਨ ਨਾਂ ਦੇ ਦੋ ਨੌਜਵਾਨ ਅਚਾਨਕ ਲਾਪਤਾ ਹੋ ਜਾਂਦੇ ਨੇ। ਪਰਿਵਾਰਾਂ ਵੱਲੋਂ ਪੁਲਿਸ ਕੋਲ ਮਦਦ ਦੀ ਗੁਹਾਰ ਲਗਾਈ ਜਾਂਦੀ ਹੈ। ਪੁਲਿਸ ਵੀ ਫੌਰਨ ਇਹਨਾਂ ਦੀ ਭਾਲ ਵਿੱਚ ਜੁਟ ਜਾਂਦੀ ਹੈ ਅਤੇ ਪਰਿਵਾਰਾਂ ਤੇ ਉਦੋਂ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਜਦੋਂ ਦੋਵਾਂ ਦੀਆਂ ਮ੍ਰਿਤਕ ਦੇਹਾਂ ਨਹਿਰ ਚੋਂ ਬਰਾਮਦ ਹੁੰਦੀਆਂ ਨੇ।
ਦੋਸਤੋ, ਕਹਿੰਦੇ ਨੇ ਕਿ ਇਨਸਾਨ ਪੈਸਾ ਤੇ ਇਸ਼ਕ, ਇਹ ਦੋਨਾਂ ਚੀਜ਼ਾਂ ਵਾਸਤੇ ਕਿਸੇ ਵੀ ਹੱਦ ਨੂੰ ਪਾਰ ਕਰ ਜਾਂਦਾ ਹੈ ਤੇ ਕੁਝ ਇਹੋ ਜਿਹਾ ਹੀ ਹੁੰਦਾ ਹੈ ਅੱਜ ਦੀ ਇਸ ਘਟਨਾ ਦੇ ਵਿੱਚ। ਇਹ ਘਟਨਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਂਦਾ ਡਾਬਾ ਪੁਲਿਸ ਸਟੇਸ਼ਨ ਦੀ ਹੈ। ਗੱਲ ਸੀ ਸੋਲਾਂ ਸਤੰਬਰ ਦੋ ਹਜ਼ਾਰ ਤੇਈ ਦੀ, ਸ਼ਾਮ ਦਾ ਟਾਈਮ ਸੀ। ਰਾਹੁਲ ਤੇ ਗੁਲਸ਼ਨ ਦੋ ਪੱਕੇ ਦੋਸਤ ਸਨ। ਇਹ ਸ਼ਾਮ ਨੂੰ ਬਿਨਾਂ ਕੁਝ ਕਿਸੇ ਨੂੰ ਦੱਸੇ ਜਾਂਦੇ ਨੇ ਆਪਣੇ ਕੁਝ ਦੋਸਤਾਂ ਦੀ ਪਾਰਟੀ ਦੇ ਵਿੱਚ, ਪਰ ਇਹ ਦੋਨੇ ਜਾਣੇ ਕਦੀ ਵੀ ਇਸ ਪਾਰਟੀ ਤੋਂ ਲੋਟ ਕੇ ਵਾਪਸ ਨਹੀਂ ਆਉਂਦੇ। ਜਦੋਂ ਦੇਰ ਰਾਤ ਤੱਕ ਉਹ ਘਰ ਵਾਪਸ ਨਹੀਂ ਪਰਤਦੇ ਤਾਂ ਘਰ ਵਾਲੇ ਉਹਨਾਂ ਦੀ ਭਾਲ ਕਰਦੇ ਨੇ। ਰਾਹੁਲ ਤੇ ਗੁਲਸ਼ਨ ਦੇ ਸਾਰੇ ਦੋਸਤਾਂ ਤੇ ਸਾਰੇ ਹੀ ਰਿਸ਼ਤੇਦਾਰਾਂ ਕੋਲੋਂ ਪਤਾ ਕਰਦੇ ਨੇ, ਪਰ ਇਹ ਦੋਨੇ ਜਾਣੇ ਕਿਤੇ ਵੀ ਉਹਨਾਂ ਨੂੰ ਨਹੀਂ ਮਿਲਦੇ। ਫਿਰ ਰਾਹੁਲ ਤੇ ਗੁਲਸ਼ਨ ਦੇ ਜਿਹੜੇ ਦੋਸਤਾਂ ਕੋਲੋਂ ਪਾਰਟੀ ਕਰਨ ਗਏ ਸੀ, ਉਹਨਾਂ ਨੂੰ ਫੋਨ ਕੀਤਾ ਜਾਂਦਾ ਹੈ, ਉਹਨਾਂ ਕੋਲੋਂ ਪੁੱਛਗਿੱਛ ਕਰਦੇ ਨੇ, ਪਰ ਉਹ ਵੀ ਇਹਨਾਂ ਨੂੰ ਕੁਝ ਨਹੀਂ ਦੱਸਦੇ। ਆਖਿਰ ਥੱਕ ਹਾਰ ਕੇ ਇਹਨਾਂ ਦੇ ਘਰ ਵਾਲੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਇਹਨਾਂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੰਦੇ ਨੇ। ਰਾਹੁਲ, ਜਿਸ ਦੀ ਉਮਰ ਸੀ ਲਗਭਗ ਤੇਈ ਸਾਲ ਦੇ ਕਰੀਬ, ਤੇ ਗੁਲਸ਼ਨ ਜੋ ਇਹਦੇ ਨਾਲ ਹੀ ਪੜ੍ਹਦਾ ਸੀ, ਇਹਦੀ ਉਮਰ ਸੀ ਬਾਈ ਸਾਲ ਦੇ ਕਰੀਬ। ਇੱਥੇ ਲੁਧਿਆਣੇ ਦੇ ਵਿੱਚ ਕੰਮ ਕਾਰ ਦੇ ਲਈ ਕਾਫੀ ਦੇਰ ਪਹਿਲਾਂ ਤੋਂ ਹੀ ਇਹਨਾਂ ਦੇ ਪਰਿਵਾਰ ਯੂਪੀ ਤੋਂ ਆਏ ਸਨ ਤੇ ਇੱਥੇ ਹੁਣ ਰਹਿੰਦੇ ਸਨ। ਰਾਹੁਲ ਦੀ ਕੁਝ ਦਿਨ ਪਹਿਲਾਂ ਹੀ ਇਹਦੇ ਪਰਿਵਾਰ ਵਾਲਿਆਂ ਨੇ ਮੰਗਣੀ ਕੀਤੀ ਸੀ ਸ਼ਿਵਾਨੀ ਨਾਮ ਦੀ ਕੁੜੀ ਦੇ ਨਾਲ। ਇਹਦਾ ਪਰਿਵਾਰ ਬੜੇ ਹੀ ਖੁਸ਼ੀ ਤੇ ਚਾਵਾਂ ਦੇ ਨਾਲ ਇਹਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਹੁੰਦਾ ਹੈ, ਕਿਉਂਕਿ ਮੰਗਣੀ ਤੋਂ ਇੱਕ ਸਾਲ ਬਾਅਦ ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਇਹਦਾ ਵਿਆਹ ਰੱਖਿਆ ਹੋਇਆ ਸੀ। ਪਰ ਜਿਸ ਤਰ੍ਹਾਂ ਹੀ ਇਹ ਦੋਨੋਂ ਜਾਣੇ ਗਾਇਬ ਹੋ ਜਾਂਦੇ ਨੇ ਤਾਂ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਜਦੋਂ ਰਿਪੋਰਟ ਲਿਖਾਈ ਜਾਂਦੀ ਹੈ ਪੁਲਿਸ ਥਾਣੇ ਦੇ ਵਿੱਚ, ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤਾਂ ਅਚਾਨਕ ਹੀ ਅਠਾਰਾਂ ਸਤੰਬਰ ਸਵੇਰ ਦਾ ਟਾਈਮ ਸੀ, ਇੱਕ ਬੰਦੇ ਨੂੰ ਗਊਸ਼ਾਲਾ ਰੋਡ ਦੇ ਉੱਤੇ ਇੱਕ ਟੁੱਟਿਆ ਹੋਇਆ ਫੋਨ ਮਿਲਦਾ ਹੈ। ਉਹ ਟੁੱਟਿਆ ਹੋਇਆ ਫੋਨ ਰਾਹੁਲ ਦਾ ਹੀ ਸੀ। ਉਹ ਫੋਨ ਨੂੰ ਚੱਕਦਾ ਹੈ ਤਾਂ ਉਹਨੂੰ ਨਜ਼ਦੀਕ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦਿੰਦਾ ਹੈ। ਇਸ ਤੋਂ ਬਾਅਦ ਇੱਕ ਸਕੂਟੀ ਜਿਹੜੀ ਲਵਾਰਿਸ ਹਾਲਤ ਦੇ ਵਿੱਚ ਗੰਦੇ ਨਾਲੇ ਦੇ ਕੋਲ ਕੁਝ ਲੋਕਾਂ ਨੂੰ ਪਈ ਮਿਲਦੀ ਹੈ। ਉੱਥੋਂ ਦੇ ਲੋਕ ਤੁਰੰਤ ਪੁਲਿਸ ਵਾਲਿਆਂ ਨੂੰ ਇਨਫੋਰਮ ਕਰਦੇ ਨੇ ਤੇ ਪੁਲਿਸ ਵਾਲੇ ਮੌਕੇ ਤੇ ਜਾ ਕੇ ਦੇਖਦੀ ਹੈ ਤੇ ਪੁਲਿਸ ਜਦੋਂ ਉਸ ਜਗ੍ਹਾ ਦੀ ਸਰਚ ਕਰਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਉਹ ਗੰਦੇ ਨਾਲੇ ਦੇ ਲਾਗੇ ਇੱਕ ਕੂੜੇ ਦਾ ਡੰਪ ਹੁੰਦਾ ਹੈ, ਉਸ ਕੂੜੇ ਦੇ ਡੰਪ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਦੋ ਬੋਡੀਆਂ ਬਰਾਮਦ ਹੁੰਦੀਆਂ ਨੇ। ਜਦੋਂ ਇਹ ਬੋਡੀਆਂ ਦੀ ਸ਼ਨਾਖਤ ਕਰਵਾਈ ਜਾਂਦੀ ਹੈ ਤਾਂ ਇਹ ਲਾਸ਼ਾਂ ਨਿਕਲਦੀਆਂ ਨੇ ਰਾਹੁਲ ਤੇ ਗੁਲਸ਼ਨ ਦੀਆਂ, ਜੋ ਦੋ ਦਿਨ ਪਹਿਲਾਂ ਹੀ ਲਾਪਤਾ ਹੋਏ ਸਨ।
ਰਾਹੁਲ ਤੇ ਗੁਲਸ਼ਨ ਦੇ ਘਰਦਿਆਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪੈਂਦਾ ਹੈ, ਕਿਉਂਕਿ ਹਜੇ ਉਹਨਾਂ ਨੇ ਰਾਹੁਲ ਦੀ ਮੰਗਣੀ ਕੀਤੀ ਸੀ ਤੇ ਬੜੇ ਚਾਵਾਂ ਦੇ ਨਾਲ ਉਹਨਾਂ ਨੇ ਵਿਆਹ ਕਰਨਾ ਸੀ। ਪਰ ਜਿਸ ਤਰ੍ਹਾਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਸੇ ਨੇ ਉਹਨਾਂ ਦੇ ਮੁੰਡੇ ਦਾ ਕਤਲ ਕਰ ਦਿੱਤਾ ਹੈ, ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੋ ਚੁੱਕਿਆ ਸੀ। ਹੁਣ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਇਹ ਸਵਾਲ ਸੀ ਕਿ ਆਖਰ ਇਹਨਾਂ ਦੋਨਾਂ ਬੱਚਿਆਂ ਦੀ ਮੌਤ ਦਾ ਕਾਰਨ ਕੀ ਸੀ ਤੇ ਕਿਸ ਨੇ ਇਹਨਾਂ ਨੂੰ ਮਾਰਿਆ ਸੀ, ਕਿਉਂਕਿ ਹਜੇ ਇਹਨਾਂ ਦੀ ਉਮਰ ਹੀ ਕੀ ਸੀ, ਇਹਨਾਂ ਦੀ ਦੁਸ਼ਮਣੀ ਵੀ ਕੀ ਹੋ ਸਕਦੀ ਸੀ, ਇਹ ਕਤਲ ਦਾ ਕਾਰਨ ਕੀ ਹੋ ਸਕਦਾ ਸੀ। ਜਦੋਂ ਇਹਦੀ ਛਾਣਬੀਨ ਪੁਲਿਸ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਕਾਲ ਡਿਟੇਲ ਸੀ ਡੀ ਆਰ ਕੱਢੀ ਜਾਂਦੀ ਹੈ, ਤਾਂ ਲਾਸਟ ਕਾਲ ਜਿਹੜੀ ਆਉਂਦੀ ਹੈ ਉਹ ਦਿਖਾਈ ਦਿੰਦੀ ਹੈ ਅਮਰ ਜਾਦਵ ਨਾਮ ਦੇ ਇੱਕ ਲੜਕੇ ਦੀ। ਹੁਣ ਛਾਣਬੀਨ ਹੁੰਦੀ ਹੈ ਤਾਂ ਅਮਰ ਜਾਦਵ ਜਿਹੜਾ ਉਹ ਵੀ ਇਹਨਾਂ ਦਾ ਦੋਸਤ ਹੀ ਹੁੰਦਾ ਹੈ। ਇਹ ਪਤਾ ਲੱਗਦਾ ਹੈ ਕਿ ਅਮਰ ਜਾਦਵ ਇੱਕ ਨਜ਼ਦੀਕ ਦੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਹੈ ਤੇ ਉਸ ਰੈਸਟੋਰੈਂਟ ਦੇ ਵਿੱਚ ਇਹ ਦੋਨਾਂ ਦਾ ਆਣਾ ਜਾਣਾ ਵੀ ਲੱਗਿਆ ਰਹਿੰਦਾ ਸੀ। ਹੁਣ ਪੁਲਿਸ ਵਾਲਿਆਂ ਦਾ ਪਹਿਲਾ ਸ਼ੱਕੀ ਸੀ ਅਮਰ ਜਾਦਵ। ਅਮਰ ਜਾਦਵ ਨੂੰ ਚੱਕਿਆ ਜਾਂਦਾ ਹੈ ਤੇ ਉਹਦੇ ਤੋਂ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਟਾਲ ਮਟੋਲ ਕਰਦਾ ਸੀ, ਪਰ ਜਦੋਂ ਪੁਲਿਸ ਵਾਲੇ ਆਪਣਾ ਰੰਗ ਦੱਸਦੇ ਨੇ ਤਾਂ ਇਹ ਫਿਰ ਬਕ ਜਾਂਦਾ ਹੈ। ਫਿਰ ਇਹ ਕਬੂਲ ਕਰਦਾ ਹੈ ਕਿ ਇਸੇ ਨੇ ਹੀ ਆਪਣੇ ਹੋਰ ਚਾਰ ਦੋਸਤਾਂ ਨਾਲ ਮਿਲ ਕੇ ਰਾਹੁਲ ਤੇ ਗੁਲਸ਼ਨ ਦਾ ਕਤਲ ਕੀਤਾ ਹੈ। ਤੇ ਜਦੋਂ ਇਹਦੀ ਕਹਾਣੀ ਦੱਸਦਾ ਹੈ, ਇਹਦੇ ਪਿੱਛੇ ਜਿਹੜੀ ਇਹ ਵਜ੍ਹਾ ਦੱਸਦਾ ਹੈ, ਉਹ ਜਦੋਂ ਵਜ੍ਹਾ ਸਾਰੇ ਸੁਣਦੇ ਨੇ ਤੇ ਸਾਰਿਆਂ ਦੇ ਰੋਂਗਟੇ ਖੜੇ ਹੋ ਜਾਂਦੇ ਨੇ। ਇਹ ਦੱਸਦਾ ਹੈ ਕਿ ਰਾਹੁਲ ਦਾ ਜਿਸ ਲੜਕੀ ਦੇ ਨਾਲ ਅੰਗੇਜਮੈਂਟ ਹੋਈ ਸੀ, ਸ਼ਿਵਾਨੀ ਨਾਮ ਦੀ ਕੁੜੀ ਦੇ ਨਾਲ, ਤੇ ਇਹ ਉਹੀ ਸ਼ਿਵਾਨੀ ਨਾਮ ਦੀ ਕੁੜੀ ਨੂੰ ਇਹ ਵੀ ਪਿਆਰ ਕਰਦਾ ਸੀ ਤੇ ਸ਼ਿਵਾਨੀ ਵੀ ਇਸ ਨੂੰ ਪਿਆਰ ਕਰਦੀ ਸੀ, ਪਰ ਘਰ ਵਾਲਿਆਂ ਨੇ ਰਾਹੁਲ ਦਾ ਰਿਸ਼ਤਾ ਸ਼ਿਵਾਨੀ ਦੇ ਨਾਲ ਕਰ ਦਿੱਤਾ ਸੀ। ਇਸ ਲਈ ਅਮਰ ਜਾਦਵ ਦੱਸਦਾ ਹੈ ਕਿ ਅਮਰ ਨੇ ਰਾਹੁਲ ਨੂੰ ਪਹਿਲਾਂ ਵੀ ਇੱਕ ਵਾਰੀ ਸਮਝਾਇਆ ਸੀ ਕਿ ਤੂੰ ਸਾਡੇ ਰਿਸ਼ਤੇ ਦੇ ਵਿੱਚ ਨਾ ਆ, ਕਿਉਂਕਿ ਮੈਂ ਉਹਨੂੰ ਪਿਆਰ ਕਰਦਾ ਹਾਂ ਤਾਂ ਸ਼ਿਵਾਨੀ ਉਹਨੂੰ ਪਿਆਰ ਕਰਦੀ ਹੈ, ਇਸ ਲਈ ਉਹ ਦੋਨੋਂ ਵਿਆਹ ਕਰਵਾ ਲੈਣਗੇ। ਪਰ ਰਾਹੁਲ ਕਹਿੰਦਾ ਸੀ ਕਿ ਇਹ ਮੇਰੀ ਮੰਗਣੀ ਮੇਰੇ ਘਰਦਿਆਂ ਨੇ ਕੀਤੀ ਹੈ ਤੇ ਮੇਰੀ ਹੁਣ ਮੰਗਣੀ ਹੋ ਚੁੱਕੀ ਹੈ ਸ਼ਿਵਾਨੀ ਦੇ ਨਾਲ, ਇਸ ਕਰਕੇ ਮੈਂ ਸ਼ਿਵਾਨੀ ਨੂੰ ਨਹੀਂ ਛੱਡ ਸਕਦਾ। ਫਿਰ ਅਮਰ ਜਾਦਵ ਆਪਣੇ ਚਾਰ ਦੋਸਤਾਂ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੇ ਹਨ, ਜਿਸ ਪਲਾਨ ਦੇ ਵਿੱਚ ਇਹ ਡਿਸਾਈਡ ਕੀਤਾ ਜਾਂਦਾ ਹੈ ਕਿ ਰਾਹੁਲ ਨੂੰ ਕਿਤੇ ਸੁੰਨਸਾਨ ਇਲਾਕੇ ਦੇ ਵਿੱਚ ਬੁਲਾ ਕੇ ਇਹਨੂੰ ਰਸਤੇ ਤੋਂ ਹਟਾ ਦਿੱਤਾ ਜਾਵੇਗਾ। ਫਿਰ ਅਮਰ ਜਾਦਵ ਰਾਹੁਲ ਨੂੰ ਇਕੱਲਿਆਂ ਕਿਤੇ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਸ਼ਿਵਾਨੀ ਦੇ ਬਾਰੇ ਕੁਝ ਗੱਲਾਂ ਦੱਸਣੀਆਂ ਨੇ, ਉਹਦੀਆਂ ਕੁਝ ਵੀਡੀਓ ਨੇ ਜਿਹੜੀਆਂ ਮੈਂ ਤੇਰੇ ਨਾਲ ਸਾਂਝੀਆਂ ਕਰਨੀਆਂ ਨੇ, ਇਸ ਲਈ ਤੂੰ ਫਲਾਣੀ ਫਲਾਣੀ ਜਗ੍ਹਾ ਤੇ ਆ ਜਾਵੀਂ। ਪਰ ਇਸ ਤੋਂ ਪਹਿਲਾਂ ਰਾਹੁਲ ਉਸ ਜਗ੍ਹਾ ਤੇ ਨਹੀਂ ਜਾਂਦਾ। ਫਿਰ ਸੋਲਾਂ ਸਤੰਬਰ ਦੀ ਸ਼ਾਮ ਨੂੰ ਅਮਰ ਜਾਦਵ ਫਿਰ ਰਾਹੁਲ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਜਿਸ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਹਾਂ ਉਹਦੇ ਲਾਗੇ ਇੱਕ ਗੈਸਟ ਹਾਊਸ ਹੈ, ਉਸ ਗੈਸਟ ਹਾਊਸ ਦੇ ਵਿੱਚ ਸ਼ਾਮ ਨੂੰ ਤੇਰਾ ਇੰਤਜ਼ਾਰ ਕਰ ਰਿਹਾ ਹਾਂ, ਮੇਰੇ ਕੋਲ ਬਹੁਤ ਹੀ ਕੁਝ ਜ਼ਰੂਰੀ ਵੀਡੀਓਜ਼ ਨੇ ਜੋ ਸ਼ਿਵਾਨੀ ਦੇ ਬਾਰੇ ਨੇ ਤੇ ਮੈਂ ਤੈਨੂੰ ਦੇਣਾ ਚਾਹੁੰਦਾ ਹਾਂ।
ਇਸ ਲਈ ਤੂੰ ਮੈਨੂੰ ਆ ਕੇ ਮਿਲ। ਰਾਹੁਲ ਕੀ ਕਰਦਾ ਹੈ ਕਿ ਰਾਹੁਲ ਗੈਸਟ ਹਾਊਸ ਦੇ ਵਿੱਚ ਆਪਣਾ ਜਿਹੜਾ ਦੋਸਤ ਹੁੰਦਾ ਹੈ ਗੁਲਸ਼ਨ, ਉਹਨੂੰ ਨਾਲ ਲੈ ਕੇ ਚਲਿਆ ਜਾਂਦਾ ਹੈ। ਤੇ ਇਸ ਗੈਸਟ ਹਾਊਸ ਦੇ ਵਿੱਚ ਅਮਰ ਯਾਦਵ ਨੇ ਪਹਿਲਾਂ ਤੋਂ ਹੀ ਪਲਾਨ ਕਰਕੇ ਰੱਖਿਆ ਹੋਇਆ ਸੀ ਤੇ ਚਾਰ ਆਪਣੇ ਦੋਸਤਾਂ ਨੂੰ ਵੀ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖਿਆ ਹੋਇਆ ਸੀ। ਜਿਸ ਤਰ੍ਹਾਂ ਹੀ ਰਾਹੁਲ ਤੇ ਗੁਲਸ਼ਨ ਉਸ ਗੈਸਟ ਹਾਊਸ ਦੇ ਵਿੱਚ ਜਾਂਦੇ ਨੇ ਤਾਂ ਇਹ ਪੰਜੇ ਜਾਣੇ ਮਿਲ ਕੇ ਪਹਿਲਾਂ ਤਾਂ ਰਾਹੁਲ ਦਾ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਉਹਦੇ ਤੇ ਵਾਰ ਕਰਦੇ ਨੇ ਤੇ ਉਹਦਾ ਕਤਲ ਕਰ ਦਿੰਦੇ ਨੇ। ਫਿਰ ਉਸ ਤੋਂ ਬਾਅਦ ਗੁਲਸ਼ਨ, ਜੋ ਕਿ ਉਹਦਾ ਦੋਸਤ ਹੁੰਦਾ ਹੈ, ਜਿਹਦਾ ਕੋਈ ਵੀ ਕਸੂਰ ਨਹੀਂ ਸੀ, ਕਿਉਂਕਿ ਉਹ ਬਿਲਕੁਲ ਹੀ ਬੇਕਸੂਰ ਸੀ, ਉਹਦਾ ਕਸੂਰ ਇਹੀ ਸੀ ਕਿ ਉਹ ਰਾਹੁਲ ਦੇ ਨਾਲ ਸਿਰਫ ਉਸ ਜਗ੍ਹਾ ਤੇ ਚਲਾ ਗਿਆ ਸੀ ਤੇ ਉਹਨੂੰ ਵੀ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਇਹ ਚਾਰੇ ਦੋਸਤ ਉਹਨੂੰ ਵੀ ਨਹੀਂ ਛੱਡਦੇ ਤੇ ਉਹਨੂੰ ਵੀ ਬੜੀ ਬੇਰਹਿਮੀ ਦੇ ਨਾਲ ਉਹਦਾ ਵੀ ਕਤਲ ਕਰ ਦਿੰਦੇ ਨੇ। ਹੁਣ ਕਤਲ ਕਰਨ ਤੋਂ ਬਾਅਦ ਇਹ ਚਾਰੇ ਜਾਣੇ ਮਿਲ ਕੇ ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਚੱਕਦੇ ਨੇ ਤੇ ਉਹਨਾਂ ਦੀ ਸਕੂਟੀ ਦੇ ਵਿੱਚ ਬਿਠਾ ਕੇ ਰਾਤ ਦੇ ਸਮੇਂ ਗੰਦੇ ਨਾਲੇ ਦੇ ਕੋਲ ਕੂੜੇ ਦੇ ਡੰਪ ਦੇ ਵਿੱਚ ਉਹਨਾਂ ਨੂੰ ਦੱਬ ਕੇ ਆ ਜਾਂਦੇ ਨੇ। ਤੇ ਇਹਨਾਂ ਦੋਨਾਂ ਦੇ ਫੋਨ, ਇੱਕ ਫੋਨ ਨੂੰ ਟਿੱਬਾ ਰੋਡ ਦੇ ਉੱਤੇ ਸੁੱਟਿਆ ਜਾਂਦਾ ਹੈ ਤੇ ਦੂਸਰੇ ਫੋਨ ਨੂੰ ਗਊਸ਼ਾਲਾ ਦੇ ਰੋਡ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈ। ਤੇ ਇਹਦੀ ਜਿਹੜੀ ਸਕੂਟੀ ਸੀ ਉਹਨੂੰ ਗੰਦੇ ਨਾਲੇ ਦੇ ਦੂਸਰੀ ਸਾਈਡ ਤੇ ਕੂੜੇ ਦੇ ਢੇਰ ਦੇ ਲਾਗੇ ਉਹਨੂੰ ਵੀ ਖੜਾ ਕਰਕੇ ਆ ਜਾਂਦੇ ਨੇ। ਤੇ ਇਸੇ ਤਰ੍ਹਾਂ ਇਹਨਾਂ ਨੇ ਇਸ ਲਈ ਕੀਤਾ ਸੀ ਤਾਂ ਜੋ ਪੁਲਿਸ ਵਾਲਿਆਂ ਨੂੰ, ਜਦੋਂ ਪੁਲਿਸ ਵਾਲੇ ਇਹਨਾਂ ਦੀ ਲੋਕੇਸ਼ਨ ਕੱਢਣ ਤੇ ਸਾਰਿਆਂ ਦੀ ਫੋਨਾਂ ਦੀ ਲੋਕੇਸ਼ਨ ਉਹ ਅਲੱਗ-ਅਲੱਗ ਜਗ੍ਹਾ ਤੇ ਆਵੇ ਤੇ ਪੁਲਿਸ ਨੂੰ ਇਹਨਾਂ ਦੀਆਂ ਬੋਡੀਆਂ ਵੀ ਨਾ ਮਿਲ ਸਕਣ। ਅਮਰ ਜਾਦਵ ਦੇ ਇਸ ਕਬੂਲਨਾਮੇ ਤੋਂ ਬਾਅਦ ਇਸ ਦੇ ਬਾਕੀ ਜਿਹੜੇ ਚਾਰ ਦੋਸਤ ਸਨ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇਹਦੇ ਵਿੱਚ ਇੱਕ ਲੜਕਾ ਮਾਈਨਰ ਸੀ ਜਿਸ ਨੂੰ ਬਾਅਦ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਸ਼ਕ ਦੇ ਵਿੱਚ ਅੰਨੇ ਹੋਏ ਅਮਰ ਨੇ ਆਪਣੇ ਹੀ ਦੋਸਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਪਰ ਇਸ ਤੋਂ ਬਾਅਦ ਵੀ ਇਹਨੂੰ ਹਾਸਲ ਕੀ ਹੋਇਆ? ਕੁਝ ਨਹੀਂ, ਕਿਉਂਕਿ ਸ਼ਿਵਾਨੀ ਨੂੰ ਪਾਉਣ ਦੀ ਬਜਾਏ ਇਹਨੂੰ ਮਿਲ ਗਈਆਂ ਸਲਾਖਾਂ। ਹੁਣ ਇਹ ਸਲਾਖਾਂ ਦੇ ਪਿੱਛੇ ਆਪਣੀ ਪੂਰੀ ਜ਼ਿੰਦਗੀ ਬਤੀਤ ਕਰੇਗਾ। ਕਹਿੰਦੇ ਨੇ ਕਿ ਗੁੱਸੇ ਦੇ ਵਿੱਚ ਲਿਆ ਹੋਇਆ ਡਿਸੀਜਨ ਕਦੀ ਵੀ ਸਹੀ ਨਹੀਂ ਹੁੰਦਾ। ਇਦਾਂ ਹੀ ਕੁਝ ਹੋਇਆ ਅਮਰ ਜਾਦਵ ਦੇ ਨਾਲ। ਤੇ ਦੂਜਾ ਇਸ ਕ੍ਰਾਈਮ ਦੇ ਵਿੱਚ ਸਾਥ ਦੇਣ ਵਾਲੇ ਇਹਦੇ ਦੋਸਤ, ਉਹਨਾਂ ਨੂੰ ਵੀ ਇਹਦੀ ਦੋਸਤੀ ਦਾ ਫਲ ਮਿਲ ਗਿਆ। ਇਸ ਗੁੱਸੇ ਦੀ ਭਾਵਨਾ ਨੇ ਕਈ ਹੱਸਦੇ ਵਸਦੇ ਘਰਾਂ ਨੂੰ ਤਬਾਹ ਕਰਕੇ ਰੱਖ ਦਿੱਤਾ। ਜੇਕਰ ਉਹੀ ਠੰਡੇ ਦਿਮਾਗ ਦੇ ਨਾਲ ਇਹਨਾਂ ਨੇ ਕੰਮ ਲਿਆ ਹੁੰਦਾ ਤਾਂ ਜੇ ਕਿਸੇ ਨਾਲ ਗੱਲਬਾਤ ਕੀਤੀ ਹੁੰਦੀ ਤਾਂ ਸ਼ਾਇਦ ਇਹ ਮਸਲਾ ਗੱਲਾਂ ਬਾਤਾਂ ਦੇ ਜ਼ਰੀਏ ਵੀ ਹੱਲ ਹੋ ਸਕਦਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।